ਹੁਣ ਅਸੀਂ ਲੈਣ ਚੱਲੇ ਸਮਾਨ ਵੀ ਘਰ ਦਾ, ਕਾਪੀਆਂ ਅਸੀਂ ਵੀ ਲੈਣੀਆਂ, ਕਾਪੀਆਂ ਕੂਪੀਆਂ, ਸਕੂਲ ਦਾ ਸਮਾਨ ਅਸੀਂ ਲੈਣਾ।
ਥੋੜਾ ਜਿਹਾ ਵੈਸੇ ਸਮਾਨ ਲੈਣਾ।
ਤੈਂ ਕੀ ਲੈਣ ਜਾਣਾ ਇਸ਼ਮੀਤ?
ਮੈਂ ਤਾਂ ਕੁਛ ਵੀ ਮਰਜ਼ੀ ਲੈ ਕੁਛ ਵੀ ਮਰਜ਼ੀ ਲੈ ਲਾਂ।
ਹੈਂ? ਕੁਛ ਵੀ, ਤੈਂ ਕੁਛ ਵੀ
ਮੈਂ ਤਾਂ ਸਟੈਪਲਰ ਲੈਣਾ।
ਤੈਂ ਕੀ ਲੈਣਾ ਜੈਸਮੀਨ ਹੋਰ?
ਉਹ ਲੈਣਾ, ਮੈਨੂੰ ਯਾਦ ਆ ਗਿਆ।
ਮੈਂ ਸਟੈਪਲਰ ਲੈਣਾ। ਉਹ ਜਿਹੜੀ ਉਹ ਨਹੀਂ ਹੁੰਦੀ ਜਿਹੜੀ ਜੇ ਆਪਾਂ ਪੈਨ ਦੇ ਨਾਲ ਆਪਾਂ ਇੱਕ ਹੀ ਬੁਕਾਰ ਹੁੰਦਾ ਹੈ ਨਾ, ਫਿਰ ਆਪਾਂ ਉਹਦੇ ਨਾਲ ਕਰ ਸਕਦੇ ਹਾਂ, ਐਨ ਚਿੱਟਾ ਹੋ ਜਾਂਦਾ। ਇੱਕ ਉਹ ਲੈਣਾ।
ਮੰਮਾ ਆਣੇ ਵਾਲੀ ਹੋਣੀ ਹੁਣ, ਹਨਾ? ਚੱਲੀਏ ਫਿਰ ਆਪਾਂ?
ਹਾਂ,
ਚਲੋ, ਚਲੋ, ਚੱਲੀਏ ਫਿਰ। ਮੰਮਾ ਕੰਮ ਤੋਂ ਆਣੇ ਵਾਲੀ। ਚਲੋ ਚੱਲੀਏ ਫਿਰ।
ਉਧਰ ਪਾਤੇ ਨਹੀਂ ਤਾਂ ਮਿਲਦਾ।
ਇੱਕ ਤਾਂ ਇਹ ਵੀ ਨਹੀਂ ਪਤਾ ਸਮਾਨ ਲੈਣ ਜਾਣਾ। ਉਹ ਪਤਾ ਨਹੀਂ ਹੁਣ ਉਹ ਕਿੱਥੇ ਜਾਣਾ, ਪਤਾ ਹੀ ਨਹੀਂ। ਇਹਦੇ ਪਾਪਾ ਨੇ ਤਾਂ ਸਰਪ੍ਰਾਈਜ਼ ਰੱਖਿਆ ਹੈ ਨਾ।
ਦੇਖ ਕਿੰਨੀ ਖੁਸ਼ੀ ਚੜ੍ਹੀ ਪਈ ਹੈ ਤੁਹਾਨੂੰ, ਹੈਂ? ਹੌਲੀ ਦੇਖ ਕੇ, ਸਾਈਕਲ ਆਂਦਾ, ਬਚਾ ਕੇ। ਚਲੋ।
ਉਹਨੇ ਜੱਫੀ ਵਾਲੀ ਸੀ। ਜਿਵੇਂ ਉਹਨੇ ਜੱਫੀ ਵਾਲੀ ਸੀ, ਲਾਡੋ ਮਾਮਾ ਦੇ ਤੇ ਉਹਦੀ ਬਲੈਕ।
Bye bye.
ਯਾਰ, ਬਾਏ ਬਾਏ ਨਹੀਂ ਕੀਤਾ।
ਏ, ਏ। ਦੇਖੀਂ, ਬਾਏ ਬਾਏ ਕਰੇ। ਕਰ ਗਿਆ ਨਾ, ਹਾਰਨ ਮਾਰ ਗਿਆ ਨਾ।
ਜਿਹਨੇ ਨਾ ਆਪ ਵੀ ਕੀਤੀ ਸੀਗੀ ਨਾ। ਪਾਪਾ ਜੀ, ਮੁਰੇ ਨੂੰ ਆਈ ਗਿਆ ਨਾ।
ਹਾਂ, ਪਸੰਦ ਆ ਗਏ ਕਿ ਨਹੀਂ?
ਓਏ ਮੰਮਾ।
ਕਿੱਥੇ ਆ ਮੰਮਾ?
ਓਏ, ਬਾਈਕ ਨਹੀਂ ਕਰਦੀ।
ਚਲੋ, ਉਹ ਖੜੀ ਹੈ ਮੰਮਾ, ਚੱਲ।
ਉੱਤੇ ਤੇ ਤੈਂ ਕੀ ਕਰਾਉਣਾ?
ਮੈਂ ਇੱਕ ਚੀਜ਼ ਖਾਣੀ ਆ।
ਆ ਖਾਣ ਵਾਲੇ ਥੋੜੀ ਆ ਇਹ।
ਨਹੀਂ, ਮੈਂ ਇਹਦੇ ਨਾਲ ਕੁਛ ਬਣਾਉਣਾ। ਤੈਨੂੰ ਨਹੀਂ ਚਾਹੀਦਾ।
ਮੈਂ ਸਰਪ੍ਰਾਈਜ਼ ਦੱਸਤਾ ਸੀਗਾ ਵੀ ਈਰੋਸ ਅਸੀਂ ਜਾਣਾ।
ਹਾਂਜੀ, ਤਿਲਕਦਾ ਏ ਪਿਆ। ਇਹਨੂੰ ਮਾੜਾ ਜਿਹਾ ਪੁੱਛ ਲੈਣਾ ਸੀਗਾ ਸੋਫੇ ਵਾਲੀ ਨੂੰ।
ਇਹਨੇ ਮੇਲ ਦਿੱਤੀ ਸੀ, ਈਮੇਲ।
ਹਾਂਜੀ।
ਉਹ ਕਾਰਡ ਕਿਹਾ ਸੀ ਵੀ ਸੈਂਡ ਕਰ ਦੀਂ ਕਹਿੰਦੀ ਮੈਨੂੰ। ਉਹ ਮੇਰੇ ਕੋਲ ਪਤਾ ਨਹੀਂ ਕਾਰਡ ਕਿੱਥੇ ਗਿਰ ਗਿਆ, ਹੁਣ ਚੈੱਕ ਕਰਦੇ ਆਂ, ਪੁੱਛਦੇ ਆਂ।
ਫੇਰ ਚੱਲਦੇ।
ਫਿਰ ਸ਼ਿੰਦੂ ਮਾਮਾ ਔਰ ਪਾਪਾ ਨਾ ਨਾਨੂ ਦੇ ਨਾ ਉਹ ਨਿਆਣੇ ਆ।
ਹਾਂ।
ਅੱਛਾ, ਹੁਣ ਨਾ ਤੁਸੀਂ ਬੜੇ ਹੋ ਗਏ ਹੈਗੇ, ਜੇ ਤੁਸੀਂ ਛੋਟੇ ਜਿਹੇ ਹੈਗੇ ਸੀ, ਤੁਹਾਡੇ ਨਾ ਮੰਮਾ ਵੀ ਹੈਗੀ ਸੀ, ਲੇਕਿਨ ਉਹ ਕਿੱਥੇ ਗਈ? ਮੰਮਾ ਕਿੱਥੇ?
ਮੈਂ ਤੈਨੂੰ ਦੱਸਦੀ ਆ, ਜਿਹੜਾ ਸ਼ਿੰਦੂ ਮਾਮਾ ਤੇ ਮੈਂ ਆ, ਅਸੀਂ ਹੈਗੇ ਆ ਨਾਨੂ ਦੇ ਬੱਚੇ।
ਔਰ ਪਾਪਾ?
ਪਾਪਾ ਹੈਗਾ ਇਹ ਬੀਬੀ ਪਾਪਾ ਜਿਹੜੇ ਇੰਡੀਆ ਏ। ਬੀਬੀ ਪਾਪਾ ਪਤਾ ਏ?
ਅੱਛਾ, ਉਹ ਤੁਹਾਡੇ ਫਰੈਂਡ ਹੈਗੇ ਸੀਗੇ?
ਨਾ, ਉਹ ਹੈਗੇ ਆ ਪਾਪਾ ਦੇ ਮੰਮੀ ਪਾਪਾ।
ਲੇਕਿਨ ਤਾਂ ਮੈਨੂੰ ਲੱਗਦਾ ਹੈਗਾ।
ਉਹ ਨਾ, ਉਹ ਜਿਹੜੀ ਨਾਨੀ ਨਹੀਂ, ਜਿਹੜੀ ਤੁਹਾਡੀ ਮੰਮਾ ਨਹੀਂ ਹੈਗੀ ਆ ਨਾ?
ਹਾਂ।
ਉਹ ਜਿਹੜਾ ਤੇਰੇ ਨਾਨੂ ਆ ਨਾ, ਉਹ ਮੈਨੂੰ ਲੱਗਦਾ ਹੈਗਾ ਜਿਹਦਾ ਨਾਮ ਉਹ ਤੁਹਾਡੀ ਮੰਮਾ ਹੈਗੀ ਆ ਔਰ ਨਾਨੂ, ਉਹ ਨਾ ਪਾਪਾ ਦੇ ਵੀ।
ਜਿਵੇਂ ਮੈਂ ਤੇ ਤੇਰੇ ਪਾਪਾ ਮੰਮਾ ਪਾਪਾ ਤੁਹਾਡੇ ਆ, ਹਨਾ, ਐਦਾਂ ਉਹ ਸਾਡੇ ਆ ਮੰਮਾ ਪਾਪਾ।
ਅੱਛਾ।
ਤੇ ਪਾਪਾ ਦੇ ਮੰਮਾ ਪਾਪਾ ਹੈਗੇ ਆ ਬੀਬੀ ਤੇ ਪਾਪਾ, ਇੰਡੀਆ ਵਾਲੇ, ਬਲੋਲਪੁਰ ਵਾਲੇ ਜਿਹੜੇ।
ਅੱਛਾ।
ਹਾਂਜੀ, ਚਲੋ ਚੱਲੀਏ ਆਪਾਂ।
Este compra dos sofás, 2600 algo.
A ella.
Sí.
Y se ha hundido.
Vende ella.
Sí.
Pero cuando llevo, muy bien.
Vale.
¿Vale? Ahora, sentando poco, luego.
No, y ahora luego digo: "Ah, venga ya, rápido, <laughs> aprovecha".
Sí, yo también.
ਅਸ਼ਮੀਤ, ਕੀ ਕਰਦੀ ਆ? ਇਹ ਨਹੀਂ ਜਾਣਾ ਪੁੱਤ, ਇਹ ਦੋਵੇਂ, ਪੈ ਜਾ।
ਪੈਰ ਵੀ?
ਨਾ, ਪੈਰ ਥੱਲੇ ਨੂੰ ਕਰਕੇ। ਹਾਂਜੀ, ਚਲੋ।
Muchas gracias, ¿eh?
ਹਾਂ। ਆ ਜਾ ਮੇਰਾ ਪੁੱਤ, ਆ ਜਾ।
Vamos, Ishmeet.
Te vamos, papá. Te quedas conmigo.
ਇਹ ਕਦੋਂ ਰੋਈ ਆ? ਤੈਨੂੰ ਭੁਲੇਖਾ ਲੱਗਦਾ। ਚਲੋ, ਦੁਕਾਨਾਂ ਬੰਦ ਹੋ ਜਾਣੀ। ਦੇਖ, ਅੱਗੇ ਨਹੀਂ ਦੇਖਦੀ ਹੈਗੀ, ਡਿੱਗ ਗਈ ਸੀ।
ਇਹ ਨਾਲ ਹੀ ਏਦਾਂ ਥੋੜਾ ਵੀ ਏਦਾਂ ਹੋਣਾ ਕਿ ਮੈਨੂੰ ਲੱਗਿਆ ਇਹ ਨਾਲ ਹੀ ਏਦਾਂ ਹੋਣਾ, ਨਾਲ ਹੀ।
ਉਹ ਦੇਖ, ਲੱਤਾਂ ਨਾ ਤੁੜਾ ਲਿਓ। ਹੈਂ? ਸੁਨਿਆਰੇ ਦੀ।
ਸੁਨਿਆਰੇ।
ਇਹ ਸਪੇਨ ਦਾ ਸੁਨਿਆਰਾ ਏ, ਇੰਡੀਆ ਦਾ ਸੁਨਿਆਰਾ ਨਹੀਂ ਹੈਗਾ।
ਹਾਂ, ਹੁਣ ਸਹੀ ਬੋਲਿਆ।
ਹੈਨਾ? ਆ ਲਓ ਜੀ, ਆਪਾਂ ਆ ਗਏ ਆ ਸ਼ੋਪਿੰਗ ਕਰਨ। ਦੇਖੋ ਜੀ, ਹੁਣ ਜੈਸਮੀਨ ਨੇ ਕੀ ਕੀ ਸਮਾਨ ਚੱਕਣਾ। ਜੈਸਮੀਨ ਨੂੰ ਦੇਖਿਓ, ਹੁਣ ਅੱਜ ਕੋਈ ਨਾ ਕੋਈ ਸਮਾਨ ਜੈਸਮੀਨ ਨੇ ਲੈ ਹੀ ਜਾਣਾ। ਹਾਂਜੀ, ਇਹ ਲੈ ਕੇ ਜਾਣਾ।
ਠੀਕ ਹੋ ਗਿਆ। ਇਹ ਦੋ।
ਜੈਸਮੀਨ ਨੂੰ ਲੱਭੋ ਪਹਿਲਾਂ। ਇੱਧਰ ਆ ਜਾ।
ਚਲੋ ਮਾਮੂ, ਆਹ ਗਲਾਸ ਤਾਂ ਸਾਡੇ ਕੋਲ ਹੈਗਾ ਨਾ?
ਇਹ ਹੈਗੇ ਆ ਤੁਹਾਡੇ ਕੋਲ ਕੱਪ।
ਆਹ ਗਲਾਸ ਕੁਝ ਵੀ ਹੈਗਾ।
ਕੱਪ ਇਹ ਪੁੱਤ।
ਜੀ, ਜੀ।
ਕਿਹੜੀਆਂ? ਇਹ ਬੱਚਿਆਂ ਵਾਲੀਆਂ ਥੋੜੇ ਆ।
ਜਿੱਦਾਂ ਪਾਸਤਾ ਪੂਸਤਾ ਖਾਂਦੇ ਆ। ਫਲੋਰਾ, ਫਲਾਵਰ।
ਫਲਾਵਰ, ਆ ਪਾਣੀ ਵਾਲੀ ਬੋਤਲ ਏਦਾਂ ਦੀ।
ਹੈਗੀ ਆ ਤੇਰੇ ਕੋਲ, ਕਾਫੀ ਪਈਆਂ ਘਰ।
ਏਦਾਂ ਦੀ।
ਹੈਗੇ ਐਵੇਂ ਸਾਰੀਆਂ ਪਈਆਂ ਤੇਰੇ ਕੋਲ।
ਏਦਾਂ ਦੀ। ਮੈਂ ਏਦਾਂ ਦੀ।
ਜਾਲੀ ਆ ਸਹੀ ਆ। ਆ ਵੀ ਟਰੇ ਸੋਹਣੀ ਹੈ ਨਾ।
ਹੈਂ? ਮਾੜੀ ਜਿਹੀ ਡਿੱਗੇ ਤੇ ਉਹ
ਥੋੜੀ ਜਿਹੀ ਵੱਡੀ ਚਾਹੀਦੀ ਹੈ ਨਾ, ਵਿੱਚ ਗਲਾਸ ਵੀ ਖੜ ਜਾਵੇ।
ਮਾੜੀ ਜਿਹੀ ਹਿੱਲੇ ਤੇ ਡਿੱਗ ਜਾਵੇ, ਇਹੀ ਆ ਬਸ ਇਹਨਾਂ ਕੋਲ।
ਥੱਲੇ ਹੈ ਨੀ?
ਹੋਰ ਦੁਕਾਨ ਤੇ ਦੇਖ ਲਾਂਗੇ ਫਿਰ। ਕਿ ਨਹੀਂ? ਇਹ ਠੀਕ ਆ।
ਜਾਲੀ ਸਹੀ ਹੈ?
ਹਾਂਜੀ।
ਆਹ ਤਾਂ ਬੇਕਾਰ ਆ।
ਜੇ ਆਹ ਦੇਖਦੇ ਆ।
ਨਹੀਂ ਨਹੀਂ, ਜਾਂ ਤਾਂ ਇੱਕ ਆਹ ਜਾਲੀ ਦੇਖ ਲੈਣਾ ਚੋ, ਆਹ ਦੋ ਲੈ ਲਾ।
ਸੇਮ ਹੀ ਹੋ ਗਈਆਂ।
ਨਹੀਂ, ਸੇਮ ਵੱਡੀ ਆ ਉਹ।
ਆਹ ਠੀਕ ਆ।
ਹੈਨਾ? ਬਸ ਸਹੀ ਆ।
ਕਲਰ ਆ ਸਹੀ ਆ ਕਿ ਆਹ?
ਕਲਰ ਜਿਹੜਾ ਮਰਜ਼ੀ ਲੈ ਲਾ, ਬਸ ਸਹੀ ਆ ਦੋਏ।
ਨਹੀਂ, ਆਹ ਜ਼ਿਆਦਾ ਠੰਡੀ ਹੈ ਨਾ।
ਜਿਹੜੀ ਸਹੀ ਆ ਉਹ ਲੈ ਲਓ, ਜਗ੍ਹਾ ਨਾ ਘੇਰੇ।
ਆਹੀ ਠੀਕ ਆ।
ਜਗ੍ਹਾ ਨਾ ਖਰਾਬ ਹੋਵੇ। ਬਾਲਟੀਆਂ ਤਾਂ ਹੈਗੀ ਪੋਚੇ ਵਾਲੀਆਂ ਘਰੇ ਹੈਗੀ। ਇਹ ਨਵੇਂ ਆਏ ਆ ਯਾਰ।
ਬਾਥਰੂਮ 'ਚ ਰੱਖ ਲਓ, ਬਾਥਰੂਮ 'ਚ।
ਸਹੀ ਹੈ ਇਹ।
ਉਹ ਵਾਲਾ ਇਕੱਠਾ ਹੋ ਇਕੱਠਾ ਨਹੀਂ ਹੋਣਾ।
ਇਕੱਠਾ ਹੋ ਜਾਂਦਾ ਨਾ।
ਉਹ ਬਲੈਕ ਆ, ਮੈਂ ਪਾਣੀ ਮੂਹਰੇ ਰੱਖਣ ਨੂੰ।
ਸਹੀ ਹੈ।
ਜੈਸਮੀਨ ਨੂੰ ਨਹੀਂ, ਦੇਖੋ ਕੀ ਕਰਦੇ ਆ। ਕੀ ਲੱਭਿਆ ਜੈਸਮੀਨ ਨੇ? ਜੈਸਮੀਨ, ਕਾਪੀਆਂ ਕਿਤਾਬਾਂ ਤਾਂ ਤੇਰੇ ਕੋਲ ਬਹੁਤ ਆ।
ਆ ਮੈਂ ਲੈਣੀ ਆ ਇਹ। ਜਦੋਂ ਮੈਂ ਗੁਰੂ ਘਰ ਜਾਂਦੀ, ਫਿਰ ਉੱਥੇ ਮੈਂ ਟੇਬਲ ਕਰ ਲਾਂਗੀ।
ਉੱਥੇ ਗੁਰੂ ਘਰ ਪੜਨ ਜਾਂਦੀ ਹੈ, ਟੇਬਲ ਕਰਨ ਜਾਣਾ। ਇਸ਼ਮੀਤ, ਇਹਨੂੰ ਚੱਕ।
ਨਹੀਂ, ਨਾਲ ਦੀ ਨਾਲ ਪਰੀ ਜਾਵਾਂ, ਨਾਲ ਜਾਣਾ ਮੈਂ ਬਾਬਾ ਦਾ।
ਬਾਬਾ ਸੁਣਨ ਜਾਂਦੇ ਆ ਕਿ?
ਨਹੀਂ, ਜਦੋਂ ਅਰਦਾਸ ਮੈਂ ਉੱਠ ਜਾਵਾਂਗੀ। ਬਸ। ਔਰ ਮੈਂ ਇੱਕ ਸਟਿੱਚ ਲੈਣਾ।
ਉਹ ਕੱਲੀ ਕੱਲੀ ਜਗ੍ਹਾ ਤੇ ਰੱਖੇ ਹੋਏ ਆ। ਮੈਂ ਤੈਨੂੰ ਕੱਢ ਕੇ ਨਾ, ਨਵੇਂ ਆਇਆ ਉਹ।
ਕਿੰਨੇ ਪਏ ਆ ਪੁੱਤ?
ਨਵਾਂ ਆਇਆ ਇੱਕ।
ਪੰਜ ਛੇ ਪਏ ਆ ਤੇਰੇ ਕੋਲ ਘਰੇ।
ਨਾ, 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 ਜਿਹੜਾ ਨਵਾਂ ਆਇਆ ਹੁਣ, ਹੁਣ ਹਜੇ ਪਰਸੋਂ ਆਰਡਰ ਕਰਕੇ ਮੰਗਾਇਆ ਤੇ।
ਕਿਹੜਾ?
ਬੈਗ ਨਾਲ ਦਾ।
ਉਹ ਨਹੀਂ, ਉਹਦਾ ਮੈਂ ਜਿਹੜੀ ਪੈਨਸਲ ਆਈ ਹੈ, ਉਹ ਮੈਂ ਰੱਖਿਆ ਉਹਦੇ।
ਬਹੁਤ ਪਏ ਆ, ਬਹੁਤ।
ਮਮਾ ਬੇ।
ਕੋਈ 15 ਪਏ ਆ, 15।
ਮਮਾ ਪਲੀਜ਼।
ਜੈਸਮੀਨ।
ਮਮਾ, ਪਿੱਛੇ।
ਜੈਸਮੀਨ, ਜਲਦੀ ਕਰ।
ਪਲੀਜ਼।
ਕਿਹੜਾ ਲੈਣਾ, ਦਿਖਾ।
ਮੈਂ ਵੀ ਇੱਕ ਲੈਣੀ।
ਲੈ ਲੈ ਤੂੰ, ਤੂੰ ਵੀ ਲੈ ਲੈ।
ਚਲ ਕੁਛ ਨਹੀਂ ਹੁੰਦਾ, ਮੈਂ ਤੇਰੀ ਮੋਟੋ ਮੰਗਾ ਲਾਂਗੀ।
ਨਾ, ਲੈ ਲੈ ਮੇਰਾ ਪੁੱਤ, ਤੂੰ ਤਾਂ ਚੀਜ਼ ਕੋਈ ਲੈਂਦਾ ਹੀ ਨਹੀਂ। ਜਾ ਲੈ ਲੈ, ਤੂੰ ਲੈ ਲੈ। ਨਹੀਂ, ਮੋਟੋ ਵੀ ਲੈ ਦਾਂਗੇ, ਪਾਤੀ ਨੇ ਤਾਂ ਲੈ ਦਾਂਗੇ, ਤੂੰ ਲੈ ਮੇਰਾ ਪੁੱਤ, ਚੱਲ। ਉਹ ਦੇਖੋ ਜੀ, ਲਾਹਾ ਲੱਗਿਆ ਪਿਆ ਏ। ਨਾਲੇ ਇਹਦੇ ਵਾਸਤੇ ਜਗ੍ਹਾ ਹੈ ਨੀ ਗੀ ਪੁੱਤ, ਚਾਹੀਦੀ ਆ ਪਾਰਕ ਵਿੱਚ।
ਕੁੜੀ ਵਾਸਤੇ ਆ। ਹੈਗੀ ਆ।
ਕਿੱਥੇ ਆ?
ਇੱਥੇ ਬਰਾਂਡੇ 'ਚ।
ਬਰਾਂਡੇ 'ਚ ਖੁੱਲੀ ਜਗ੍ਹਾ ਹੈ?
ਨਹੀਂ, ਨਹੀਂ, ਬਸ ਇੱਥੇ ਕੋਈ ਖੜਾ ਹੋਣਾ ਚਾਹੀਦਾ ਹੈਗਾ ਨਾ, ਜਿਹੜਾ ਵੀ ਨੰਬਰ ਅਸੀਂ ਨਾ, ਜਿਹੜਾ ਇਹ ਬਾਲ ਜਿੱਤਣੀ ਹੈ।
ਹਾਂ, ਇਹ ਸਹੀ ਆ।
ਜਿਹੜੀ ਬਾਲ ਜਿੱਤ ਹੈਗੀ ਆ, ਹਾਂ। ਉਹਨੂੰ ਏਦਾਂ ਮਾਰਾਂਗੇ ਜੇ ਉਹ ਲੱਗ ਗਿਆ, ਚਿਪਕਾ ਹੋ ਗਿਆ ਨਾ, ਫਿਰ ਨਾ ਉਹੀ
ਇਹ ਸਹੀ ਆ, ਇਹ ਸਹੀ ਆ, ਇਹ ਲੈ ਲਾ, ਇਹ ਲੈ ਲਾ।
ਚੱਕ ਲੋ ਆਰਾਮ ਨਾਲ।
ਪਾਪਾ ਨੂੰ ਕਹਿ ਆ ਇੱਧਰ, ਇਹ ਲੈ ਕੇ ਦਵੋ ਇਹਨੂੰ।
ਕੀ ਹੈ?
ਉਹ ਨਿਸ਼ਾਨਾ ਲਾਉਣ ਵਾਲਾ, ਇਹ ਠੀਕ ਆ। ਪਹਿਲਾਂ ਇਹ ਐ ਮੰਗਦੀ ਸੀ।
ਜਿਹੜੀ ਬਾਲ ਨਹੀਂ ਹੈਗੀ ਆ ਨਾ, ਉਹਨੂੰ ਨਾ ਏਦਾਂ ਮਾਰਨਾ ਹੈਗਾ, ਜਿਹੜਾ ਵੀ ਨੰਬਰ ਆਏਗਾ।
ਮੈਂ ਆਹ ਲੈ ਲੈ ਕੈਲਕੂਲੇਟਰ। ਬਸ।
ਆਹ ਦੇਖ ਲਓ, ਇੰਨਾ ਸਮਾਨ ਲੈ ਲਿਆ ਇਹਨੇ। ਇਸ਼ਮੀਤ ਨੇ ਆ ਲਿਆ। ਖੁਸ਼ ਆ?
ਹਾਂ, ਇਹਦਾ ਮੇਰਾ ਫੇਵਰੇਟ।
ਚਲੋ, ਤੁਸੀਂ ਕੀ ਲਿਆ? ਆਹ ਤੁਹਾਡਾ ਸਮਾਨ ਆ, ਕਿਚਨ ਦਾ ਸਮਾਨ, ਕਿਚਨ ਦਾ ਸਮਾਨ।
ਸਬਜ਼ੀ ਬਣਾਉਣੀ ਹੈ।
ਸਬਜ਼ੀ ਨਹੀਂ, ਅੱਜ ਨਹੀਂ ਬਣਾਣੀ ਹੈਗੀ, ਅੱਜ ਫ੍ਰੀ ਕਰਤੇ ਆ ਤੁਹਾਨੂੰ। ਅੱਜ ਆਪਾਂ ਨੇ ਖਾਣਾ ਹੈ ਪੀਜ਼ਾ। ਹਾਂ, ਪੀਜ਼ਾ ਖਾਣਾ।
ਅੱਜ ਖੁਸ਼ੀ ਦਾ ਦਿਨ ਹੈਗਾ, ਪਤਾ ਕਿੱਦਾਂ?
ਹਾਂ।
ਇੱਕ ਤਾਂ ਪੀਜ਼ਾ ਖਾਣਾ, ਇੱਕ ਤਾਂ ਇੱਥੇ ਆਣਾ ਖੁਸ਼ੀ ਦਾ ਦਿਨ।
ਹਾਂ, ਇੱਥੇ ਆਣਾ ਖੁਸ਼ੀ ਦਾ ਦਿਨ ਆ। ਤੁਹਾਨੂੰ ਸਮਾਨ ਚਾਹੀਦਾ ਤਾਂ ਖੁਸ਼ੀ ਦਾ ਦਿਨ ਆ। ਤੁਹਾਡੇ ਨਜ਼ਾਰੇ ਆ।
ਮੇਰੇ ਤਾਂ ਨਜ਼ਾਰੇ ਆ। ਮਮਾ, ਮਮਾ, ਤੁਸੀਂ ਵੀ ਖੇਲਣਾ।
ਚਲੋ। ਤੇ ਪਹਿਲਾਂ ਮੈਨੂੰ ਦੱਸੀ ਕਿੱਦਾਂ ਖੇਲਣਾ ਫਿਰ ਮੈਂ।
ਓਕੇ, ਤੁਹਾਨੂੰ ਪਤਾ ਨਹੀਂ ਹੈਗਾ ਨਾ। ਇਹ ਮੈਨੂੰ ਨਾ ਇੱਕ ਦਿਨ ਨਾ ਉਹ ਪੇਸਿੰਗ
ਅਸੀਂ ਜਦੋਂ ਛੋਟੇ ਸੀਗੇ, ਸਾਨੂੰ ਕਿਹੜਾ ਲੈ ਕੇ ਦਿੰਦੇ ਹੁੰਦੇ ਸੀ ਸਾਡੇ ਮੰਮਾ ਪਾਪਾ।
ਇੰਡੀਆ ਤੇ ਤਾਂ ਹੁੰਦਾ ਹੀ ਨਹੀਂ ਹੈਗਾ।
ਹੋਰ ਕੀ।
ਬਸ ਫਰੂਟੀ ਪੀਣੀ ਹੈਗੀ ਆ।
ਅਸੀਂ ਤਾਂ ਛੋਟੇ
ਔਰ ਨਾ ਉਹ ਵੀ ਹੁੰਦਾ ਹੈਗਾ ਸੀਗਾ ਉੱਪਰ ਤੇ ਆ ਕੇ ਆ।
ਇੱਧਰ ਦੇਖੋ ਜੀ, ਇੱਧਰ ਸ਼ਕਤੀਮਾਨ, ਹਾਂ।
ਇੱਕ ਉਹ ਵੀ ਕਹਿੰਦੇ ਹੁੰਦੇ ਹੈਗੇ।
ਹਾਂ, ਇੱਧਰ ਮੈਡਮ ਜੀ ਨੂੰ ਲਾਹਾ ਲੱਗਿਆ ਪਿਆ ਵੀ ਮੈਂ ਫਟਾਫਟ ਸਮਾਨ ਲੈ ਲਵਾਂ, ਢੋ ਲਵਾਂ।
ਮੈਨੂੰ ਵੀ ਚਾਹੀਦਾ ਸੀਗਾ।
ਚਲੋ ਜੀ, ਫਿਰ ਹੁਣ ਅਸੀਂ ਬਿੱਲ ਕਟਾ ਦਈਏ।
ਮੈਨੂੰ
ਹੁਣ ਲੱਗੇ ਆ ਬਿੱਲ ਕਟਾਉਣ।
ਮੰਮਾ, ਇਹ ਮੈਨੂੰ ਪਤਾ ਹੈਗਾ ਐਨ ਚੰਗੀ ਨਾਲ। ਇਹ ਨਾ ਜਿਹੜੀ, ਰੁਕ ਜਾਓ। ਮੰਮਾ, ਮੰਮਾ, ਜਿਹੜੀ ਇਹ ਚੀਜ਼ ਨਹੀਂ ਹੈਗੀ ਹੈ ਨਾ, ਇਹ ਚੀਜ਼, ਉਹ ਨਾ ਏਦਾਂ ਪਾਉਣਾ ਹੈਗਾ, ਜਿੱਥੇ ਵੀ ਨਿਸ਼ਾਨ ਮਿਲੇਗਾ ਨਾ, ਉਹ ਤੁਸੀਂ ਮੈਨੂੰ ਦਲਵਾ ਕੇ ਲੈ ਕੇ ਆਣਾ।
ਠੀਕ ਆ।
ਓਕੇ, ਲੇਕਿਨ ਨਾ ਕੱਲ ਨੂੰ, ਲੇਕਿਨ ਅੱਜ ਖੇਲਣਾ। ਮੈਂ ਤੁਹਾਨੂੰ ਪਹਿਲਾਂ ਸਿਖਾ ਦਵਾਂ ਐਨ ਚੰਗੀ ਨਾਲ।
ਠੀਕ ਆ।
ਇਹਨਾਂ ਨੂੰ ਕਹਿੰਦੇ ਇੱਕ ਛੋਟੀ ਉਹ ਚਾਹੀਦੀ ਆ।
ਕਿਆ?
ਲਿਫਾਫਾ।
ਤੂੰ ਕਹਿ। ਇੱਧਰ ਆ ਜਾ, ਇੱਧਰ ਇਸ਼ਮੀਤ ਤੂੰ।
ਇਹਨਾਂ ਨੂੰ ਕਿਹੜੀ ਛੋਟੀ ਜਿਹੀ ਲਿਫਾਫਾ ਚਾਹੀਦਾ।
ਅਲੱਗ ਤੋਂ ਆਹ ਸਮਾਨ ਪਾਉਣ ਨੂੰ ਇਹਨੇ ਆਪਣਾ ਪਾਣਾ।
ਮੈਂ ਵੀ ਪਾਣਾ ਸੀਗਾ, ਮੈਂ ਵੀ ਪਾਣਾ ਸੀਗਾ।
ਤੂੰ ਏਦਾਂ ਹੀ ਠੀਕ ਆ ਪੁੱਤ। ਆ ਪਾਪਾ ਕੋਲ ਹੈਗਾ ਬੋਲਸਾ, ਉਹਦੇ ਚ ਪਾ ਲੈ।
ਦੋ ਸਮਾਨ ਹੈਗੇ ਇਹਨਾਂ ਦੇ।
ਛੋਟਾ ਨਹੀਂ ਹੈਗਾ, ਹਾਂ, ਇਹੀ ਠੀਕ ਆ। ਹੈ ਨਹੀਂ ਛੋਟਾ।
ਹਾਂ, ਇੱਧਰ ਫੜੋ ਔਰ ਮੈਂ ਇੱਧਰ ਫੜਾਂ।
ਮੰਮਾ ਦਾ ਉਹੀ, ਮੰਮਾ ਦਾ ਹੈਗਾ ਹੀ ਆ।
ਆਹ ਰਸ਼ ਪਾਇਆ ਪਿਆ ਸੀ, ਹੈ ਨਾ?
ਹਾਂ, ਉੱਥੇ ਉਹ ਤਾਂ ਸੁੰਦਰੇ ਦਿਖਾਈ ਜਾਂਦੇ ਹੈਗੇ ਔਰ ਉਧਰ ਤੇਰਾ ਲਾਇਆ ਹੋਇਆ।
ਹਾਂ, ਉਧਰ ਲੋਕੀ ਸਾਰੇ ਖੜੇ ਦੇਖੀ ਜਾਂਦੇ ਆ, ਰਸ਼ ਪਾਤਾ, ਲੰਘਣ ਨੂੰ ਜਗ੍ਹਾ ਨਹੀਂ ਛੱਡੀ।
ਕਿਸੇ ਨੂੰ ਲੰਘਣਾ ਹੈਗਾ ਵੀ ਜਗ੍ਹਾ ਤਾਂ ਦਿਆ ਕਰੋ।
ਵੀ ਸਾਈਡ ਤੇ ਹੋ ਜਾਓ ਹਨਾ।
ਨਾਨੂ।
ਨਾਨੂ ਕਿੱਥੇ ਆ? ਨਾਨੂ, ਇਹ ਇਸ਼ਮੀਤ ਨੂੰ ਨਾਨੂ ਦੇ ਨਾਲ ਰਹਿ ਰਹਿ ਕੇ ਨਾਨੂ ਦੇ ਹੀ ਸੁਪਨੇ ਆਉਂਦੇ ਆ।
ਨਹੀਂ, ਨਾਨੂ ਦਾ ਮੂੰਹ ਚੋਂ ਨਿਕਲ ਗਿਆ ਨਾ।
ਹਾਂ, ਨਾਨੂ ਦਾ ਨਾਮ ਮੂੰਹ ਚੋਂ ਨਿਕਲ ਗਿਆ।
ਹੁਣ ਇਹ ਬੁੜੀ ਆ ਕੇ ਆ ਗਈ। ਮੈਂ ਫੜਾ।
ਚੱਲ।
ਮੈਂ ਫੜ।
ਤੂੰ, ਤੇਰੀ ਬਾਂਹ ਦੁਖਦੀ ਆ ਨਾ ਮੇਰਾ ਪੁੱਤ, ਛੱਡ ਦੇ, ਛੱਡ ਦੇ, ਤੂੰ ਆਪਣਾ ਬੈਗ ਫੜ, ਆਪਣਾ ਫੜ ਕੇ ਬੈਗ। ਤੇ ਮਿਲਦੇ ਆ
ਫਿਰ ਏਦਾਂ
ਕਿਸੇ ਅਗਲੇ ਵਲੌਗ 'ਚ। ਅੱਜ ਲਈ ਇੰਨਾ ਹੀ। ਕਰ ਲਈ ਸ਼ਾਪਿੰਗ, ਸਮਾਨ ਖਰੀਦ ਲਿਆ। ਬਾਏ ਕਰ ਦੋ।
Bye bye.
Bye bye.